ਤਸਵੀਰਾਂ ਲੁਧਿਆਣਾ 'ਚ ਪੈਂਦੇ ਸੁੰਦਰ ਨਗਰ ਦੀਆਂ ਨੇ, ਜਿੱਥੇ ਦੋ ਧਿਰਾਂ 'ਚ ਦੇਰ ਰਾਤ ਇੱਕ ਘਰ ਅੱਗੇ ਪਿਸ਼ਾਬ ਕਰਨ ਨੂੰ ਲੈ ਕੇ ਝਗੜਾ ਹੋ ਗਿਆ, ਜਿਸ ਦੌਰਾਨ ਕੁਝ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਇਹ ਦੋਵੇਂ ਗੁੱਟ ਅਕਾਲੀ ਤੇ ਕਾਂਗਰਸੀ ਪਾਰਟੀ ਨਾਲ ਸੰਬੰਧਿਤ ਨੇ। ਦੱਸ ਦਈਏ ਕਿ ਝਗੜੇ ਤੋਂ ਬਾਅਦ ਮੌਕੇ ਤੇ ਸਾਹਨੇਵਾਲ ਤੋਂ ਅਕਾਲੀ ਵਿਧਾਇਕ ਸ਼ਰਨਜੀਤ ਸਿੰਘ ਢਿੱਲੋਂ ਪਹੁੰਚ ਜਾਂਦੇ ਨੇ। ਉਧਰ ਇਸ ਮਾਮਲੇ ਤੇ ਪੀੜਤ ਪਰਿਵਾਰ ਦਾ ਕਹਿਣਾ ਕਿ ਕੁਝ ਵਿਅਕਤੀਆਂ ਨੇ ਰਾਤ ਦੇ ਸਮੇਂ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ।
ਮੇਰੇ ਘਰ ਦੇ ਮੂਹਰੇ, ਪਲਾਟ ਦੇ ਮੂਹਰੇ ਤਿੰਨ ਮੁੰਡੇ ਮੂਤਦੇ ਪਏ ਸੀਗੇ ਤੇ ਉਹਦੇ ਚੋਂ ਜਦੋਂ ਉਹਨਾਂ ਨੂੰ ਰੋਕਿਆ ਤੇ ਉਹ ਬਹਿਸ ਬਸਾਈ ਕਰਨ ਲੱਗੇ, ਜਿਨ੍ਹਾਂ ਵਿੱਚੋਂ ਮੇਰੇ ਪਾਪਾ ਨੂੰ ਧੱਕਾ ਮਾਰਿਆ ਉਹਨਾਂ ਨੇ, ਠੀਕ ਆ। ਉਸ ਤੋਂ ਬਾਅਦ ਮੈਨੂੰ ਧੱਕੇ ਮਾਰੇ, ਫਿਰ ਮੇਰੀ ਮੰਮੀ ਆਈ। ਜ਼ਿਆਦਾ ਬਹਿਸ ਬਸਾਈ ਹੋਣ ਦੇ ਕਾਰਨ ਗੁਰਮੇਲ ਸਿੰਘ ਉੱਥੇ ਆਏ। ਗੁਰਮੇਲ ਸਿੰਘ ਉਲਟਾ ਸਾਨੂੰ ਕਹਿਣ ਲੱਗ ਪਏ, ਜੋ ਕਿ ਗੁਰਮੇਲ ਸਿੰਘ ਗੇਲੀ ਆ, ਉੱਥੇ ਮਹੱਲੇ ਦੇ ਕਾਂਗਰਸ ਦੇ ਕੋਈ ਅਹੁਦੇਦਾਰ ਆ, ਤੇ ਉਹਨਾਂ ਨੇ ਆ ਕੇ ਸਾਡੀ ਸਾਈਡ ਲੈਣ ਦੀ ਬਜਾਏ ਉਹਨਾਂ ਨੂੰ ਕਿਹਾ, ਸਾਨੂੰ ਕਹਿੰਦੇ ਕਿ ਤੁਸੀਂ ਇਹਨਾਂ ਨਾਲ ਨਜਾਇਜ਼ ਕਰਦੇ। ਅਸੀਂ ਉਹਨਾਂ ਨੂੰ ਕਿਹਾ, ਕਾਹਦੀ ਨਜਾਇਜ਼ ਕਰਦੇ? ਇਹ ਤਾਂ ਇੱਥੇ ਆ ਕੇ ਪਿਸ਼ਾਬ ਕਰਨ ਡਏ ਆ। ਫਿਰ ਉਹ ਤਿੰਨੇ ਮੁੰਡਿਆਂ ਨੂੰ ਘਰੇ ਲੈ ਗਏ ਆਪਣੇ, ਤੇ ਉਸ ਤੋਂ ਬਾਅਦ ਮੈਂ ਆਪਣੇ ਕੰਮ ਚਲਾ ਗਿਆ ਤੇ ਘਰੇ ਮੇਰਾ ਭਰਾ, ਮੇਰਾ ਕਜ਼ਨ ਬ੍ਰਦਰ, ਮੇਰੇ ਮੰਮੀ ਪਾਪਾ ਚਾਰੇ ਘਰੇ ਸੀਗੇ। ਉਸ ਤੋਂ ਬਾਅਦ 20, 25, 30, 35 ਮੁੰਡੇ ਆਏ ਤੇ ਉਹਨਾਂ ਦੇ ਹੱਥ 'ਚ ਨੰਗੀਆਂ ਤਲਵਾਰਾਂ, ਜੋ ਕਿ ਮੇਰੇ ਭਰਾ ਦੇ ਵੀ ਮਾਰ ਕੇ ਗਏ, ਮੁੱਠੇ ਪੁੱਠੇ ਮਾਰ ਕੇ ਗਏ। ਤੇ ਉਸ ਤੋਂ ਬਾਅਦ ਕਜ਼ਨ ਬ੍ਰਦਰ ਦੇ ਮਹੱਲੇ ਵਾਲੇ ਸਾਰੇ ਇਕੱਠੇ ਹੋਏ ਤੇ ਉਹ ਚਲੇ ਗਏ। ਗੈਲੀ ਭਾਜੀ ਵੀ ਉੱਥੇ। ਹੁਣ ਤਾਂ ਮੰਮੀ ਦੇ ਵਾਲ ਪੱਟੇ, ਮੰਮੀ ਦੇ ਵਾਲ ਪੱਟੇ ਉਹਨਾਂ ਨੇ, ਮੰਮੀ ਨੂੰ ਧੱਕਾ ਮਾਰਿਆ, ਭੰਨ ਤੋੜ ਕਰਕੇ ਗਏ। ਸਾਰੀ ਵੀਡੀਓ ਪਈ ਆ।
ਇਸ ਬਾਰੇ ਅਕਾਲੀ ਵਿਧਾਇਕ ਢਿੱਲੋਂ ਦਾ ਕਹਿਣਾ ਕਿ ਕਾਂਗਰਸ ਦੇ ਰਾਜ 'ਚ ਲੋਕਾਂ ਨਾਲ ਧੱਕਾ ਹੋ ਰਿਹਾ ਹੈ, ਜੋ ਸਰਾਸਰ ਗਲਤ ਹੈ।
ਇੱਜ਼ਤ ਨੂੰ ਹੱਥ ਪਾਇਆ ਜਾ ਰਿਹਾ, ਕੱਪੜੇ ਪਾੜੇ ਜਾ ਰਹੇ ਨੇ, ਤਲਵਾਰਾਂ ਲੈ ਲੈ ਕੇ ਘਰੇ ਅਟੈਕ ਕੀਤੇ ਜਾ ਰਹੇ ਨੇ। ਔਰ ਜਦੋਂ ਕੋਈ ਐਡੀ ਵਧੀਕੀ ਹੋਣ ਦੇ ਬਾਵਜੂਦ ਇਹ ਲੋਕ ਥਾਣੇ ਦੇ ਵਿੱਚ ਆਉਂਦੇ ਨੇ ਤੇ ਥਾਣੇ ਵਾਲੇ ਵੀ ਗੱਲ ਸੁਣਨ ਨੂੰ ਤਿਆਰ ਨਹੀਂ, ਕਿਉਂਕਿ ਉੱਪਰੋਂ ਜਵਾਬ ਦਿੰਦੇ ਨੇ ਕਿ ਦੂਜੇ ਪਾਸੇ ਕਾਂਗਰਸੀ ਨੇ। ਜੇ ਕਾਂਗਰਸੀ ਨੇ, ਉਹ ਕੀ ਕਿੱਡੀ ਕੁ ਵੱਡੀ ਤੋਪ ਨੇ ਕਿ ਪਬਲਿਕ ਨੂੰ ਮਾਰ ਦੇਣਗੇ? ਮੈਂ ਥਾਣੇ ਖੁਦ ਆਪ ਚੱਲ ਕੇ ਆਇਆ। ਮੈਂ ਪਬਲਿਕ ਦੇ ਮੇਰੇ ਕਿਸੇ ਵੀ ਛੋਟੇ ਤੋਂ ਛੋਟੇ ਵੀਰ ਦੇ ਨਾਲ ਵੀ ਧੱਕਾ ਹੋਵੇ, ਮੈਂ ਪਬਲਿਕ ਦੇ ਨਾਲ ਖੜੂੰਗਾ। ਇਹ ਸੁੰਦਰ ਨਗਰ ਦੇ ਨਿਵਾਸੀਆਂ ਦੇ ਨਾਲ ਵਿਚਾਰੇ ਬਹੁਤ ਹੀ ਜ਼ਿਆਦਾ ਸ਼ਾਂਤਮਈ ਰਹਿਣ ਵਾਲੇ ਲੋਕ ਨੇ। ਇਹ ਆਪਣੇ ਛੋਟਾ ਮੋਟਾ ਕਾਰੋਬਾਰ ਕਰਕੇ ਆਪਣੇ ਘਰਾਂ ਨੂੰ ਪਾਲਦੇ ਨੇ।
ਦੂਜੇ ਪਾਸੇ ਇਸ ਮਾਮਲੇ 'ਚ ਦਖਲ ਦਿੰਦਿਆਂ ਕਾਂਗਰਸੀ ਆਗੂ ਦਾ ਕਹਿਣਾ ਕਿ ਅਕਾਲੀ ਵਿਧਾਇਕ ਸਰਨਜੀਤ ਢਿੱਲੋਂ ਵੱਲੋਂ ਬਿਨਾਂ ਕਿਸੇ ਵਜ੍ਹਾ ਤੋਂ ਰਾਜਨੀਤੀ ਕੀਤੀ ਜਾ ਰਹੀ ਹੈ।
ਮਾਮਲਾ ਇਹ ਸੀਗਾ ਜੀ, ਮੇਰੇ ਕੋਲ ਤਿੰਨ ਚਾਰ ਨੌਜਵਾਨ ਜੋ ਕੰਮ ਸੰਬੰਧੀ, ਕੋਈ ਉਹਨਾਂ ਦਾ ਪ੍ਰਾਪਰਟੀ ਦਾ ਕੰਮ ਸੀ, ਰਜਿਸਟਰੀ ਸੰਬੰਧੀ ਆਏ ਤੇ ਮੇਰੇ ਕੋਲੋਂ ਉੱਠ ਕੇ ਕਿਹੜੇ ਕਿਹੜੇ ਨੌਜਵਾਨ? ਨੌਜਵਾਨ ਸੌਰਵ, ਅਰਜੁਨ ਤੇ ਵਿੱਕੀ। ਇਹ ਨੌਜਵਾਨ ਮੇਰੇ ਕੋਲੋਂ ਉੱਠ ਕੇ ਗਲੀ ਚਲੇ ਜਾਂਦੇ ਆ ਤੇ ਅੱਗੇ ਜਾ ਕੇ ਉਹ ਜਾਂ ਕਿਤੇ ਮੋਟਰਸਾਈਕਲ ਮੋੜ ਰਹੇ ਸੀ ਤਾਂ ਉਹਨਾਂ ਦਾ ਅੱਗੇ ਜਾ ਕੇ ਰਿੱਕੀ ਮਿੱਕੀ ਨਾਂ ਦੇ ਲੜਕਿਆਂ ਦਾ ਝਗੜਾ ਹੋ ਜਾਂਦਾ। ਝਗੜਾ ਇਹ ਹੁੰਦਾ ਵੀ ਉਹ ਲੜਕਾ ਕਿਤੇ ਮੋਟਰਸਾਈਕਲ ਮੋੜਨ ਲੱਗੇ ਤਾਂ ਮੋਟਰਸਾਈਕਲ ਤੋਂ ਪਿੱਛੋਂ ਉਤਰਦਾ, ਉਹ ਕਹਿੰਦਾ ਵੀ ਇੱਥੇ ਤੂੰ ਵੀ ਬਾਥਰੂਮ ਕਰਨ ਦੀ ਜਗ੍ਹਾ ਨਹੀਂ, ਵੀ ਬਾਥਰੂਮ ਨਾ ਕਰ। ਉਹ ਕਹਿੰਦਾ ਵੀਰੇ ਸੌਰੀ, ਵੀ ਮੈਂ ਵੀ ਇੱਥੇ ਬਾਥਰੂਮ ਨਹੀਂ ਕਰਨ ਲੱਗਿਆ ਸੀ, ਵੀ ਅਸੀਂ ਤਾਂ ਵੈਸੇ ਮੋਟਰਸਾਈਕਲ ਮੋੜ ਰਹੇ ਸੀ। ਤਾਂ ਇਸ ਗੱਲ ਨੂੰ ਇੰਨੇ ਨੂੰ ਇਹ ਰਿੱਕੀ ਮਿੱਕੀ ਤੇ ਤਿੰਨ ਚਾਰ ਨੌਜਵਾਨ ਹੋਰ ਰਲ ਕੇ ਉਹਨਾਂ ਤੇ ਡਾਂਗਾ ਸੋਟਿਆਂ ਨਾਲ ਹਮਲਾ ਕਰਤਾ। ਹਮਲਾ ਕਰਕੇ ਕੁੱਟ-ਕੁੱਟ ਕੇ ਉਹਦੀ ਸ਼ਰਟ ਪਾੜਤੀ। ਤੇ ਇੰਨੇ ਨੂੰ ਮੈਂ ਜਦੋਂ ਰੌਲਾ ਸੁਣ ਕੇ ਬਾਹਰ ਨਿਕਲਿਆ ਤਾਂ ਬਾਹਰ ਨਿਕਲ ਕੇ ਮੈਂ ਜਦੋਂ ਦੇਖਿਆ, ਮੈਂ ਕਿਹਾ ਵੀ ਇਹ ਲੜਕੇ ਮੇਰੇ ਕੋਲ ਕੰਮ ਆਏ ਸੀ ਤਾਂ ਮੈਂ ਇਹਨਾਂ ਨੂੰ ਜਾ ਕੇ ਛਡਾਵਾਂ। ਤੇ ਮੈਂ ਪਿੱਛੋਂ ਜਾ ਕੇ ਇਹਨਾਂ ਨੂੰ ਮੈਂ ਮੌਕੇ ਤੇ ਕਿਹਾ, ਮੈਂ ਕਿਹਾ ਵੀ ਇਹ ਮੁੰਡੇ ਮੇਰੇ ਕੋਲ ਆਇਆ ਤਾਂ ਵੀ ਤੁਸੀਂ ਇਹਨਾਂ ਨਾਲ ਝਗੜਾ ਨਾ ਕਰੋ। ਤਾਂ ਮੈਂ ਕਿਹਾ ਵੀ ਇਹ ਕਹਿਣ ਲੱਗੇ, ਕਹਿੰਦੇ ਵੀ ਇਹਦੇ ਵੀ ਸਾਲੇ ਦੇ ਮਾਰ। ਤਾਂ ਇੰਨੇ 'ਚ ਇਹਨਾਂ ਨੇ ਫੇਰ ਦੁਬਾਰਾ ਤੋਂ ਤਿੰਨ ਚਾਰ ਮੁੰਡੇ ਹੋਰ ਸੱਦ ਕੇ ਉਹਨਾਂ ਨੂੰ ਦੁਬਾਰਾ ਤੋਂ ਕੁੱਟਣਾ ਸ਼ੁਰੂ ਕਰਤਾ।
ਫਿਲਹਾਲ ਪੁਲਿਸ ਦਾ ਇਸ ਮਾਮਲੇ ਤੇ ਅਜੇ ਤੱਕ ਕੋਈ ਪ੍ਰਤੀਕਰਮ ਨਹੀਂ ਆਇਆ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ, D5 channel Punjabi.